ਇੱਕ ਕਿਤਾਬ ਹੈ ਸਤਸੰਗੀਓ, ਉਹਦਾ ਨਾਮ ਹੈ ਭਜਨ ਬੰਦਗੀ ਦਾ ਪ੍ਰਤਾਪ। ਇਹ ਕਿਤਾਬ ਲਿਖੀ ਕਿਹਨਾਂ ਨੇ? ਹਰਭਜਨ ਸਿੰਘ ਸੋਢੀ ਜੀ ਹੋਏ ਨੇ, ਉਹਨਾਂ ਨੇ ਕਿਤਾਬ ਲਿਖੀ ਹੈ। ਇਹ ਕਿਤਾਬ 'ਚ ਜ਼ਿਕਰ ਕਰਦੇ ਨੇ, ਕਹਿੰਦੇ ਮੈਂ ਮੱਧ ਪ੍ਰਦੇਸ਼ ਵਿੱਚ ਰੀਵਾ ਜ਼ਿਲ੍ਹਾ ਹੈ, ਉਹ ਰੀਵੇ ਜ਼ਿਲ੍ਹੇ ਵਿੱਚ ਬੱਸ 'ਚ ਬੈਠ ਕੇ ਸਫ਼ਰ ਪਿਆ ਕਰਦਾ ਸੀ। ਹੁਣ ਗੱਲ ਸੁਣਿਓ, ਜੋ ਘਰਾਂ 'ਚ ਬੈਠ ਕੇ ਵੇਖ ਰਹੇ ਨੇ ਉਹ ਵੀ ਧਿਆਨ ਦਿਓ, ਜੋ ਇੱਥੇ ਬੈਠੇ ਉਹ ਵੀ ਅਸੀਸ ਬਖਸ਼ਿਓ। ਕਹਿੰਦੇ ਮੱਧ ਪ੍ਰਦੇਸ਼ ਦਾ ਜ਼ਿਲ੍ਹਾ ਹੈ ਰੀਵਾ, ਮੈਂ ਬੱਸ ਵਿੱਚ ਸਫ਼ਰ ਪਿਆ ਕਰਦਾ ਸੀ। ਮੈਂ ਬੱਸ ਦੀ ਸੀਟ ਤੇ ਬੈਠਾ, ਕੰਡਕਟਰ ਮੇਰੇ ਕੋਲ ਆਇਆ, ਕਹਿੰਦਾ ਸਰਦਾਰ ਜੀ ਟਿਕਟ। ਕਹਿੰਦਾ ਮੈਂ ਜੇਬ ਚੋਂ ਪੈਸੇ ਕੱਢੇ, ਟਿਕਟ ਲਈ। ਕਹਿੰਦਾ ਜਿਵੇਂ ਇੱਕ ਆਮ ਬੰਦੇ ਦਾ ਸੁਭਾਅ ਹੁੰਦਾ, ਕਦੀ ਸੱਜੇ ਵੇਖਣਾ ਕਦੀ ਖੱਬੇ ਵੇਖਣਾ। ਕਹਿੰਦਾ ਵੇਖਦਿਆਂ ਵੇਖਦਿਆਂ ਮੇਰਾ ਡਰਾਈਵਰ ਵੱਲ ਖਿਆਲ ਗਿਆ, ਉਹ ਲਿਬਾਸ ਤੋਂ ਮੈਂ ਹਿਸਾਬ ਲਾਇਆ ਇਹ ਮੁਸਲਮਾਨ ਹੈ। ਤੇ ਕਹਿੰਦਾ ਮੈਂ ਸੋਚੀ ਪੈ ਗਿਆ, ਜਿਹਦੇ ਕੋਲ ਮੈਂ ਟਿਕਟ ਕਟਾਈ ਹੈ ਕੰਡਕਟਰ ਕੋਲ, ਉਹ ਵੀ ਮੁਸਲਮਾਨ ਹੈ, ਲਿਬਾਸ ਤੋਂ ਪਤਾ ਲੱਗਦਾ ਪਿਆ, ਡਰਾਈਵਰ ਵੀ ਮੁਸਲਮਾਨ ਹੈ। ਕਹਿੰਦਾ ਅਜੇ ਮੈਂ ਸੋਚਦਾ ਪਿਆ ਸ਼ਾਇਦ ਕਿਸੇ ਮੁਸਲਮਾਨ ਵੀਰ ਦੀ ਬੱਸ ਹੈ। ਕਹਿੰਦਾ ਸੋਚਦਿਆਂ ਸੋਚਦਿਆਂ ਇੱਕਦਮ ਮੇਰਾ ਖਿਆਲ ਸਾਹਮਣੇ ਗਿਆ, ਡਰਾਈਵਰ ਦੀ ਸੀਟ ਦੇ ਨਾਲ ਇੱਕ ਸ਼ੀਸ਼ਾ ਲੱਗਾ ਹੁੰਦਾ ਜਿੱਥੇ ਤਸਵੀਰ ਲੱਗੀ ਹੁੰਦੀ ਹੈ। ਤੁਸੀਂ ਆਮ ਬੱਸਾਂ 'ਚ ਸਫ਼ਰ ਕਰਦੇ ਹੋ, ਕਦੀ ਵੇਖੋ ਬਿਲਕੁਲ ਸੈਂਟਰ ਦੇ ਵਿੱਚ ਡਰਾਈਵਰ ਦੇ ਬਿਲਕੁਲ ਨਾਲ ਵਾਲੇ ਪਾਸੇ ਕਈਆਂ ਨੇ ਕੋਈ ਫੋਟੋ ਲਗਾਈ ਹੁੰਦੀ ਹੈ, ਕਈਆਂ ਨੇ ਗੁਰੂ ਨਾਨਕ ਪਾਤਸ਼ਾਹ ਜੀ ਦੀ, ਕਈਆਂ ਨੇ ਬਾਬਾ ਦੀਪ ਸਿੰਘ ਦੀ, ਕਈਆਂ ਨੇ ਹੋਰ ਕੋਈ ਪਾਤਸ਼ਾਹ ਦੀ ਤਸਵੀਰ ਲੱਗੀ ਹੁੰਦੀ ਹੈ। ਕਹਿੰਦਾ ਜਦੋਂ ਮੇਰਾ ਉਹ ਖਿਆਲ ਤਸਵੀਰ ਵੱਲ ਗਿਆ ਨਾ, ਫੋਟੋ ਵੱਲ ਗਿਆ, ਕਹਿੰਦਾ ਮੈਂ ਵੇਖਿਆ ਇਹ ਤਾਂ ਤਸਵੀਰ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਹੈ। ਕਹਿੰਦਾ ਘੋੜੇ ਵਾਲਾ ਸਰੂਪ ਲੱਗਾ ਬਾਬਾ ਜੀ ਦਾ, ਸਤਿਗੁਰੂ ਗਰੀਬ ਨਵਾਜ ਦਾ। ਤੇ ਕਹਿੰਦਾ ਮੈਂ ਸੋਚਿਆ ਸ਼ਾਇਦ ਇਹ ਬੱਸ ਦਾ ਮਾਲਕ ਕੋਈ ਸਰਦਾਰ ਹੋਵੇਗਾ। ਕਹਿੰਦਾ ਜਿਸ ਜਗ੍ਹਾ ਤੇ ਮੈਂ ਉਤਰਨਾ ਸੀ, ਮੈਂ ਉਤਰਨ ਲੱਗਾ ਤੇ ਮੈਂ ਕੰਡਕਟਰ ਨੂੰ ਸਹਿ ਸੁਭਾਅ ਪੁੱਛਿਆ, ਮੈਂ ਕਿਹਾ ਭਲਿਆ ਤੂੰ ਵੀ ਮੁਸਲਮਾਨ? ਕਹਿੰਦਾ ਹਾਂ ਮੈਂ ਮੁਸਲਮਾਨ ਹੈ। ਬੱਸ ਦਾ ਡਰਾਈਵਰ ਵੀ ਮੁਸਲਮਾਨ? ਕਹਿੰਦਾ ਹਾਂ ਜੀ ਮੁਸਲਮਾਨ ਹੈ। ਕਹਿੰਦੇ ਇਹ ਬੱਸ ਦਾ ਕੋਈ ਮਾਲਕ ਸਰਦਾਰ ਹੈ, ਕੋਈ ਸਿੱਖ ਹੈ? ਵੀ ਕਿਉਂ ਇਹ ਤਸਵੀਰ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਲੱਗੀ ਵਿੱਚ? ਕਹਿੰਦਾ ਸਰਦਾਰ ਜੀ ਸੱਚੀ ਗੱਲ ਦੱਸਾਂ, ਇਹ ਬੱਸ ਦਾ ਮਾਲਕ ਇੱਕ ਮੁਸਲਮਾਨ ਹੈ, ਉਹ ਮੁਸਲਮਾਨ ਹਾਜੀ ਹੈ। ਤੇ ਅਗਲੀ ਗੱਲ ਸੁਣਿਓ ਮੇਰੀ, ਪੂਰੇ ਰੀਵੇ ਜ਼ਿਲ੍ਹੇ ਦੇ ਵਿੱਚ ਇਹੋ ਜਿਹੀਆਂ 99 ਬੱਸਾਂ ਦੀਆਂ ਹੋਰ ਚੱਲਦੀਆਂ ਨੇ, ਟੋਟਲ 100 ਬੱਸਾਂ ਨੇ ਉਹਦੀਆਂ, ਇੱਕ ਇਹ ਵਾਲੀ ਤੇ 99 ਬੱਸਾਂ ਹੋਰ ਨੇ, ਤੇ 100 ਦੀਆਂ 100 ਬੱਸਾਂ ਦੇ ਵਿੱਚ ਇਹੋ ਜਿਹੇ ਸਰੂਪ ਲੱਗੇ ਨੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ।
100 ਦੀਆਂ 100 ਬੱਸਾਂ ਦੇ ਵਿੱਚ ਇਹੋ ਜਿਹੇ ਸਰੂਪ ਲੱਗੇ ਨੇ। ਵੀ ਕਿਉਂ? ਕਹਿੰਦੇ ਮੈਨੂੰ ਨਹੀਂ ਪਤਾ। ਅੱਗੋਂ ਹਰਭਜਨ ਸਿੰਘ ਸੋਢੀ ਕਹਿੰਦੇ ਮੈਨੂੰ ਆਪਣੇ ਮਾਲਕ ਦਾ ਐਡਰੈਸ ਦੇ। ਫਿਰ ਉਹਨੇ ਐਡਰੈਸ ਦਿੱਤਾ। ਅਗਲੇ ਦਿਨ ਹੀ ਜਾ ਕੇ ਹਰਭਜਨ ਸਿੰਘ ਸੋਢੀ ਜੀ ਇੱਕ ਬੂਹਾ ਖੜਕਾਉਂਦੇ ਨੇ। ਅੱਗੋਂ ਨੌਕਰ ਹੁੰਦਾ, ਬੂਹਾ ਖੋਲਦਾ ਹੈ, ਜਿਵੇਂ ਹਾਜੀ ਜੀ ਨੂੰ ਮਿਲਣਾ ਹੈ। ਆਓ ਅੰਦਰ ਬਿਠਾਇਆ। ਹਾਜੀ ਜੀ ਆਏ, ਸਰਦਾਰ ਜੀ ਸਤਿ ਸ੍ਰੀ ਅਕਾਲ। ਇੱਧਰੋਂ ਵੀ ਸਤਿ ਸ੍ਰੀ ਅਕਾਲ ਬੁਲਾਈ। ਬੜੇ ਸਤਿਕਾਰ ਦੇ ਨਾਲ ਹਾਜੀ ਨੇ ਸਰਦਾਰ ਨੂੰ ਬਿਠਾਇਆ। ਅੱਗੋਂ ਹਰਭਜਨ ਸਿੰਘ ਸੋਢੀ ਜੀ ਗੱਲ ਸ਼ੁਰੂ ਕਰਦੇ ਨੇ, ਕਹਿੰਦੇ ਹਾਜੀ ਜੀ ਮੈਨੂੰ ਪਤਾ ਲੱਗਾ ਤੁਹਾਡੀਆਂ 100 ਬੱਸਾਂ ਇਹੋ ਜਿਹੀਆਂ ਚੱਲਦੀਆਂ ਨੇ ਰੀਵੇ ਜ਼ਿਲ੍ਹੇ ਵਿੱਚ। ਹਾਂਜੀ, ਗੁਰੂ ਦੀ ਕਿਰਪਾ ਹੈ, ਪਰਮੇਸ਼ਰ ਦੀ ਕਿਰਪਾ ਹੈ। ਤੇ ਸਾਰੀਆਂ ਬੱਸਾਂ ਵਿੱਚ ਗੁਰੂ ਗੋਬਿੰਦ ਸਿੰਘ ਦਾ ਘੋੜੇ ਵਾਲਾ ਸਰੂਪ ਲੱਗਾ। ਕਹਿੰਦੇ ਸਤਿਗੁਰ ਦਾ ਤਰਸ ਹੈ। ਹੋ ਤੁਸੀਂ ਮੁਸਲਮਾਨ, ਗੁਰੂ ਗੋਬਿੰਦ ਸਿੰਘ ਦਾ ਘੋੜੇ ਵਾਲਾ ਸਰੂਪ ਕਿਉਂ ਲਗਾਇਆ ਹੈ? ਤਾਂ ਅੱਗੋਂ ਹਾਜੀ ਨੇ ਹੱਥ ਜੋੜ ਲਏ, ਕਹਿੰਦੇ ਸਰਦਾਰ ਜੀ ਪ੍ਰਸ਼ਾਦਾ ਛਕੋ, ਜਲ ਪਾਣੀ ਛਕੋ, ਤੁਹਾਡੀ ਸੇਵਾ ਕਰਾਂਗੇ, ਪਰ ਮੈਂ ਇਹ ਗੱਲ ਨਹੀਂ ਤੁਹਾਨੂੰ ਦੱਸ ਸਕਦਾ। ਸਰਦਾਰ ਨੇ ਬੜਾ ਜ਼ੋਰ ਲਗਾਇਆ, ਬਾਰ-ਬਾਰ ਬੇਨਤੀਆਂ ਕੀਤੀਆਂ ਵੀ ਦੱਸੋ ਮੈਨੂੰ, ਮੈਂ ਲਿਖਾਰੀ ਹਾਂ, ਰਾਈਟਰ ਹਾਂ, ਮੈਂ ਲਿਖਾਂਗਾ ਆਪਣੀ ਕਿਤਾਬ ਦੇ ਵਿੱਚ। ਅੱਗੋਂ ਹਾਜੀ ਜੀ ਕਹਿੰਦੇ ਨਹੀਂ, ਇਹ ਗੱਲ ਨਹੀਂ ਮੈਂ ਦੱਸ ਸਕਦਾ। ਅਖੀਰ ਸਰਦਾਰ ਜੀ ਨੇ ਵੇਖਿਆ ਇਹਨਾਂ ਨਹੀਂ ਮੰਨਣਾ, ਚੰਗਾ ਜੀ ਫਿਰ ਹਾਜੀ ਜੀ ਮੈਂ ਚੱਲਦਾ, ਮੈਨੂੰ ਆਗਿਆ ਬਖਸ਼ੋ। ਅਜੇ ਹਾਜੀ ਜੀ 20-25 ਕਦਮ ਗਏ ਨੇ, ਪਤਾ ਨਹੀਂ ਉਸ ਹਾਜੀ ਦੇ ਅੰਦਰ ਕੀ ਆਇਆ। ਅਜੇ ਸਰਦਾਰ ਜੀ ਹਰਭਜਨ ਸਿੰਘ ਸੋਢੀ 20-25 ਕਦਮ ਗਏ ਨੇ ਅਜੇ, ਪਤਾ ਨਹੀਂ ਉਸ ਹਾਜੀ ਦੇ ਮਨ 'ਚ ਕੀ ਆਇਆ, ਆਪਣੇ ਨੌਕਰ ਨੂੰ ਭੇਜਿਆ ਵੀ ਜਾਓ ਸਰਦਾਰ ਨੂੰ ਆਵਾਜ਼ ਮਾਰ ਕੇ ਲਿਆਓ। ਨੌਕਰ ਭੱਜਾ ਭੱਜਾ ਗਿਆ, ਸਰਦਾਰ ਜੀ, ਸਰਦਾਰ ਜੀ ਤੁਹਾਨੂੰ ਹਾਜੀ ਜੀ ਬੁਲਾਉਂਦੇ ਨੇ। ਸਰਦਾਰ ਵਾਪਸ ਆਇਆ, ਕਹਿੰਦਾ ਹਾਜੀ ਜੀ ਜਿਹੜੀ ਗੱਲ ਕਰਕੇ ਮੈਂ ਆਇਆ, ਜੋ ਪੁੱਛਣ ਵਾਸਤੇ ਤੁਹਾਡੇ ਕੋਲ ਮੈਂ ਆਇਆ, ਉਹ ਗੱਲ ਤਾਂ ਤੁਸੀਂ ਦੱਸਦੇ ਨਹੀਂ ਮੈਨੂੰ, ਤੂੰ ਆਵਾਜ਼ ਕਿਉਂ ਮਾਰੀ ਹੈ? ਅੱਗੋਂ ਹਾਜੀ ਨੇ ਹੱਥ ਜੋੜ ਲਏ। ਹਾਜੀ ਕਹਿੰਦਾ ਜਿਸ ਵੇਲੇ ਤੁਹਾਨੂੰ ਮੈਂ ਨਾ ਕੀਤੀ ਨਾ, ਇੱਕ ਮੇਰੇ ਅੰਦਰ ਬੇਚੈਨੀ ਜੀ ਸ਼ੁਰੂ ਹੋ ਗਈ, ਜਿਵੇਂ ਕਲਗੀਧਰ ਪ੍ਰੀਤਮ ਮੈਨੂੰ ਕਹਿੰਦੇ ਹੋਣ, ਉਹ ਭਲਿਆ, ਉਹ ਭਲਿਆ ਹਾਜੀ, ਹੋਰ ਕਿਸੇ ਨੂੰ ਬੇਸ਼ੱਕ ਨਾ ਦੱਸੋ, ਇਹ ਤਾਂ ਮੇਰਾ ਸਿੱਖ ਹੈ, ਇਹਨੂੰ ਤਾਂ ਆਪਣੀ ਸੱਚਾਈ ਦੱਸੋ। ਕਹਿੰਦਾ ਮੇਰੇ ਕੋਲ ਬੈਠੋ, ਮੈਂ ਤੁਹਾਨੂੰ ਸਾਰੀ ਗੱਲ ਦੱਸਦਾ। ਫਿਰ ਹਾਜੀ ਨੇ ਗੱਲ ਸ਼ੁਰੂ ਕੀਤੀ, ਕਹਿੰਦੇ ਮੇਰਾ ਬੜਾ ਸੋਹਣਾ ਪਰਿਵਾਰ ਸੀ, ਬੜੀ ਸੋਹਣੀ ਜ਼ਿੰਦਗੀ ਬਤੀਤ ਹੁੰਦੀ ਪਈ ਸੀ, ਸ਼ਾਇਦ ਕੋਈ ਮੇਰਾ ਮਾੜਾ ਕਰਮ ਉੱਪਰ ਆ ਗਿਆ। ਕਹਿੰਦੇ ਮੈਨੂੰ ਅੰਧਰੰਗ ਹੋ ਗਿਆ, ਅੰਧਰੰਗ। ਇਹ ਦਿਨਾਂ ਦੇ ਵਿੱਚ ਮੇਰੀ ਘਰਵਾਲੀ ਮੇਰੀ ਬੜੀ ਸੇਵਾ ਕੀਤੀ, ਬਹੁਤ ਸੇਵਾ ਕੀਤੀ ਘਰਵਾਲੀ ਦੇ।
ਕਹਿੰਦੇ ਹੋਰ ਕੋਈ ਮਾੜਾ ਕਰਮ ਸੀ, ਕਹਿੰਦੇ ਗਲੇ ਤੋਂ ਥੱਲੇ ਵਾਲਾ ਹਿੱਸਾ ਮੇਰਾ ਡੈੱਡ ਹੋ ਗਿਆ ਬਿਲਕੁਲ, ਕੰਮ ਕਰਨਾ ਹੀ ਬੰਦ ਕਰ ਦਿੱਤਾ, ਕੰਮ ਹੀ ਨਹੀਂ ਕਰਦਾ। ਹੁਣ ਜੋ ਸਰੀਰ ਦਾ ਕਿਰਿਆ ਕਰਮ ਹੈ, ਮਲ ਮੂਤਰ ਮੰਜੇ ਤੇ ਹੀ। ਕਹਿੰਦਾ ਮੇਰਾ ਪਰਿਵਾਰ ਵੀ ਦੁਖੀ ਹੋ ਗਿਆ, ਆਂਢ ਗੁਆਂਢ ਵੀ ਦੁਖੀ ਹੋ ਗਿਆ, ਬਦਬੂ ਆਉਣੀ ਸ਼ੁਰੂ ਹੋ ਗਈ। ਤੇ ਇਹ ਦਿਨਾਂ ਦੇ ਵਿੱਚ ਮੇਰੀ ਘਰ ਵਾਲੀ ਬੱਚਿਆਂ ਨੂੰ ਲੈ ਕੇ ਪੇਕੇ ਚਲੀ ਗਈ। ਉਹ ਕਹਿੰਦੀ ਡਾਕਟਰਾਂ ਜਵਾਬ ਦੇ ਦਿੱਤਾ, ਜਿੰਨੀ ਕੁ ਸੇਵਾ ਮੈਂ ਕਰ ਸਕਦੀ ਸੀ ਸੇਵਾ ਕੀਤੀ ਹੈ, ਇਸ ਤੋਂ ਬਾਅਦ ਮੈਂ ਸੇਵਾ ਨਹੀਂ ਕਰ ਸਕਦੀ। ਤੇਰਾ ਮੇਰਾ ਨਾਤਾ ਇੱਥੋਂ ਤੱਕ ਸੀ, ਤੇਰਾ ਮੇਰਾ ਨਾਤਾ ਇੱਥੋਂ ਤੱਕ ਸੀ, ਮੈਂ ਹੁਣ ਚੱਲੀ ਪੇਕੇ। ਵੇਖੋ ਸਤਸੰਗੀਓ, ਦੁਨੀਆ ਦੀ ਰੀਤ ਵੇਖੋ, ਜਗਤ ਮੈਂ ਝੂਠੀ ਦੇਖੀ ਪ੍ਰੀਤ। ਸੱਚਾਈ ਜੇ ਗੁਰਮੁਖੋ, ਕਦੀ ਆਪਣਿਆਂ ਨੂੰ ਚੈੱਕ ਕਰਨਾ ਹੋਵੇ ਨਾ, ਆਪਣਿਆਂ ਨੂੰ ਦੁੱਖ ਵੇਲੇ ਚੈੱਕ ਕਰਿਆ ਕਰੋ, ਦੁੱਖ ਵੇਲੇ। ਸੁਖ ਮੇ ਆਨ ਬਹੁਤ ਮਿਲ ਬੈਠਤ ਰਹਿਤ ਚਹੁ ਦਿਸ ਘੇਰੇ, ਬਿਪਤ ਪਰੀ ਸਭ ਹੀ ਸੰਗ ਛਾਡਤ ਕੋ ਨਾ ਆਵਤ ਨੇਰੇ। ਦੁੱਖ ਵੇਲੇ ਆਪਣਿਆਂ ਨੂੰ ਚੈੱਕ ਕਰਿਆ ਕਰੋ। ਜਦੋਂ ਅੰਬਾਂ ਨੂੰ ਬੂਰ ਪਿਆ ਹੋਵੇ ਉਦੋਂ ਕੋਇਲ ਵੀ ਮਿੱਠੇ ਮਿੱਠੇ ਗੀਤ ਬੋਲਦੀ ਹੈ। ਜਦੋਂ ਪਤਝੜ ਦਾ ਸਮਾਂ ਆਉਂਦਾ ਉਦੋਂ ਇਹ ਕੋਇਲ ਵੀ ਪਤਾ ਨਹੀਂ ਕਿੱਥੇ ਗਾਇਬ ਹੋ ਜਾਂਦੀ ਜੀ। ਸੱਚਾਈ ਜੀ। ਸੁੱਖ ਵੇਲੇ ਸਾਰੇ ਲਾਗੇ ਲਾਗੇ ਹੁੰਦੇ ਨੇ, ਮੈਂ ਤੇਰਾ, ਤੂੰ ਮੇਰਾ ਭਰਾ ਵਾਂ, ਤੂੰ ਮੇਰਾ ਮਿੱਤਰ ਵਾਂ, ਤੂੰ ਮੇਰਾ ਦੋਸਤ ਵਾਂ, ਤੂੰ ਮੇਰਾ ਰਿਸ਼ਤੇਦਾਰ ਵਾਂ, ਪਰ ਦੁੱਖ ਵੇਲੇ ਸਾਰੇ ਸਾਥ ਛੱਡ ਕੇ ਚਲੇ ਜਾਂਦੇ ਨੇ। ਇਹ ਦੁਨੀਆ ਦੀ ਰੀਤ ਹੈ। ਸਤਸੰਗੀਓ, ਘਰ ਵਾਲੀ ਪੇਕੇ ਚਲੀ ਗਈ, ਜੋ ਬਾਕੀ ਪਰਿਵਾਰ ਵਾਲੇ ਸਨ ਉਹਨਾਂ ਮੰਜਾ ਥੋੜਾ ਬਾਹਰ ਕੱਢ ਦਿੱਤਾ। ਅਜੇ ਵੀ ਬਦਬੂ ਆਉਂਦੀ। ਇੱਕ ਦਿਨ ਸਾਰੇ ਪਿੰਡ ਵਾਲੇ ਇਕੱਠੇ ਹੋਏ, ਕਹਿੰਦੇ ਬੜੀ ਬਦਬੂ ਆਉਂਦੀ ਹੈ, ਇਹਨੂੰ ਨਾ ਜੋ ਪਿੰਡ ਦੇ ਬਾਹਰ ਮੇਨ ਸੜਕ ਹੈ ਨਾ ਉੱਥੇ ਛੱਡ ਆਈਏ, ਇਹਨੇ ਮਰ ਤਾਂ ਹੁਣ ਜਾਣਾ ਹੀ ਆ, ਇਹਦਾ ਸਮਾਂ ਆ ਗਿਆ ਹੁਣ, ਉੱਥੇ ਛੱਡ ਆਓ ਇਹਨੂੰ। ਸਾਰਿਆਂ ਸਲਾਹ ਕੀਤੀ, ਮੰਜਾ ਚੁੱਕਿਆ ਜੀ, ਉੱਥੇ ਛੱਡਣ ਚਲੇ ਗਏ ਸੜਕ ਦੇ ਉੱਪਰ। ਜਿਸ ਸੜਕ ਤੇ ਛੱਡ ਕੇ ਆਏ ਨੇ, ਅੱਗੋਂ ਹਾਜੀ ਜੀ ਕਹਿੰਦੇ ਸ਼ਾਇਦ ਮੇਰਾ ਕੋਈ ਚੰਗਾ ਕਰਮ ਸੀ। ਕਹਿੰਦੇ ਉਹ ਸੜਕ ਕਿੱਥੇ ਜਾਂਦੀ ਸੀ? ਅਬਚਲ ਨਗਰ ਗੋਬਿੰਦ ਗੁਰੂ ਕਾ, ਨਾਮ ਜਪਤ ਸੁਖ ਪਾਇਆ ਰਾਮ। ਉਹ ਸੜਕ ਜਾਂਦੀ ਸੀ ਸੱਚਖੰਡ ਸ੍ਰੀ ਹਜੂਰ ਸਾਹਿਬ। ਕਹਿੰਦੇ ਲਾਗੋਂ ਸੰਗਤਾਂ ਲੰਘਣਾ, ਕਈਆਂ ਨੇ ਬੇਨਤੀ ਕਰਨੀ, ਸਤਿਗੁਰੂ ਆਇਓ ਸ਼ਰਨ ਤੁਹਾਰੀ, ਮਿਲੇ ਸੁਖ ਨਾਮ ਹਰ ਸੋਭਾ, ਚਿੰਤਾ ਲਾਹੇ ਹਮਾਰੀ। ਅਵਰ ਨਾ ਸੁਝੇ ਦੂਜੀ ਠਾਹਰ, ਹਰ ਪਰਿਓ ਤੁਧ ਦੁਆਰੀ। ਲੇਖਾ ਛੋੜ ਅਲੇਖੇ ਛੁਟੇ, ਹਮ ਨਿਰਗੁਣ ਲੇਹੁ ਉਬਾਰੀ। ਸਦ ਬਖਸ਼ੰਦ ਸਦਾ ਮਿਹਰਬਾਨਾ, ਸਭਨਾ ਦੇ ਆਧਾਰੀ। ਨਾਨਕ ਦਾਸ ਸੰਤ ਪਾਛੇ ਪਰਿਓ, ਰਾਖ ਲੇਹੁ ਇਹੋ ਬਾਰੀ। ਬੋਲੋ, ਨਾਨਕ ਦਾਸ ਸੰਤ ਪਾਛੇ ਪਰਿਓ, ਰਾਖ ਲੇਹੁ ਇਹੋ ਬਾਰੀ, ਰਾਖ ਲੇਹੁ ਇਹੋ। ਸੰਗਤਾਂ ਸ਼ਬਦ ਪੜ੍ਹਦੇ ਜਾਣਾ। ਕਈਆਂ ਪੜ੍ਹਨਾ, ਰੋਗੀ ਕਾ ਪ੍ਰਭ ਖੰਡੋ ਰੋਗ, ਦੁਖੀਏ ਕਾ ਮਿਟਾਵੋ ਪ੍ਰਭ ਸੋਗ। ਕਈਆਂ ਪੜ੍ਹਨਾ, ਸੰਗਤਾਂ ਲੰਘਣੀਆਂ। ਕਈਆਂ ਪੜ੍ਹਨਾ, ਦੁੱਖ ਭੰਜਨ ਤੇਰਾ ਨਾਮ ਜੀ, ਦੁੱਖ ਭੰਜਨ ਤੇਰਾ ਨਾਮ। ਤੇ ਕਹਿੰਦੇ ਇੱਕ ਦਿਨ ਪੁੱਛਿਆ ਵੀ ਕਿੱਥੇ ਜਾਂਦੇ ਹੋ? ਵੀ ਗੁਰੂ ਗੋਬਿੰਦ ਸਿੰਘ ਦੇ ਚਰਨਾਂ ਵਿੱਚ, ਸੱਚਖੰਡ ਸ੍ਰੀ ਹਜੂਰ ਸਾਹਿਬ। ਤੇ ਕਹਿੰਦੇ ਕਈਆਂ ਨੂੰ ਬੇਨਤੀ ਕਰਨੀ ਮੈਨੂੰ ਲੈ ਜਾਓ, ਤੇ ਜਦੋਂ ਮੇਰੀ ਹਾਲਤ ਵੇਖਣੀ ਤੇ ਮੈਨੂੰ ਨਹੀਂ। ਕਹਿੰਦੇ ਇੱਕ ਦਿਨ ਮਨ ਦੇ ਵਿੱਚ ਪਤਾ ਨਹੀਂ ਕੀ ਆਇਆ, ਇੱਕ ਪਿੱਛੋਂ ਗੱਡਾ ਆ ਰਿਹਾ ਸੀ। ਗੱਡੇ ਤੇ ਕੁਝ ਸ਼ਰਧਾਲੂ ਬੈਠੇ ਨੇ, ਸਿੱਖ ਵੀਰ ਬੈਠੇ ਨੇ, ਉਹ ਸਤਿਗੁਰ ਦਾ ਹਰ ਜਸ ਪਏ ਕਰਦੇ ਨੇ, ਵਾਹਿਗੁਰੂ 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 ਜਾਪ ਪਏ ਕਰਦੇ ਨੇ। ਤੇ ਕਹਿੰਦੇ ਮੈਂ ਫਿਰ ਦੂਰੋਂ ਆਵਾਜ਼ ਦਿੱਤੀ, ਉਹ ਗੱਡੇ ਵਾਲਿਓ, ਉਹ ਗੱਡੇ ਵਾਲਿਓ, ਮੇਰੀ ਇੱਕ ਬੇਨਤੀ ਸੁਣ ਜੋ। ਕਹਿੰਦੇ ਉਹਨਾਂ ਗੱਡਾ ਖਿਲਾਰਤਾ। ਉਹ ਗੱਡੇ ਵਾਲਿਓ, ਮੇਰੀ ਬੇਨਤੀ ਸੁਣ ਜੋ, ਜਾਂ ਤਾਂ ਮੈਨੂੰ ਸਤਿਗੁਰ ਦੇ ਚਰਨਾਂ 'ਚ ਲੈ ਜਾਓ ਹਜ਼ੂਰ ਸਾਹਿਬ, ਤੇ ਜਾਂ ਇੱਕ ਕੰਮ ਕਰੋ ਫਿਰ ਮੇਰੇ ਉੱਪਰੋਂ ਦੀ ਗੱਡਾ ਲੰਘਾ ਦਿਓ, ਤਾਂ ਕਿ ਇਸ ਫਾਨੀ ਸੰਸਾਰ ਨੂੰ ਸਦਾ ਵਾਸਤੇ ਮੈਂ ਅਲਵਿਦਾ ਕਹਿ ਦਾਂ। ਇਹ ਜ਼ਿੰਦਗੀ ਜੋ ਮੈਂ ਬਤੀਤ ਪਿਆ ਕਰਦਾ ਹਾਂ, ਇਹ ਮੌਤ ਤੋਂ ਵੀ ਭੈੜੀ ਜ਼ਿੰਦਗੀ ਹੋ ਗਈ ਹੁਣ। ਜਾਂ ਤਾਂ ਮੇਰੇ ਉੱਪਰੋਂ ਦੀ ਗੱਡਾ ਲੰਘਾ ਦਿਓ, ਤੇ ਜਾਂ ਮੈਨੂੰ ਫਿਰ ਸਤਿਗੁਰ ਦੇ ਚਰਨਾਂ 'ਚ ਹਜ਼ੂਰ ਸਾਹਿਬ ਲੈ ਜਾਓ। ਕਹਿੰਦੇ ਉਹ ਭਲੇ ਪੁਰਸ਼ ਸਨ, ਪਤਾ ਨਹੀਂ ਮਨ 'ਚ ਕੀ ਆਇਆ, ਉਹ ਸਭਨਾਂ ਨੇ ਚੁੱਕ ਕੇ ਮੈਨੂੰ ਗੱਡੇ ਤੇ ਬਿਠਾ ਲਿਆ। ਗੱਡੇ ਤੇ ਮੈਂ ਲੰਮੇ ਪੈ ਗਿਆ, ਥੱਲੇ ਸਰੀਰ ਕੰਮ ਨਹੀਂ ਕਰਦਾ ਸੀ, ਉਤਲਾ ਹਿੱਸਾ ਕੰਮ ਕਰਦਾ ਸੀ। ਕਹਿੰਦੇ ਕੁਝ ਘੰਟਿਆਂ ਦੇ ਬਾਅਦ, ਕੁਝ ਸਮੇਂ ਦੇ ਬਾਅਦ ਜਦੋਂ ਹਜ਼ੂਰ ਸਾਹਿਬ ਪਹੁੰਚੇ, ਜਿੱਥੋਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਹੁੰਦੇ ਨੇ, ਤਾਂ ਉਹਨਾਂ ਮੈਨੂੰ ਉੱਥੇ ਲਾਤਾ। ਇੱਕ ਦਰਖਤ ਸੀ, ਉਹਦੇ ਥੱਲੇ ਲੰਮੇ ਪਾਤਾ ਮੈਨੂੰ। ਤਾਂ ਅੱਗੋਂ ਉਹ ਸਰਦਾਰ ਵੀਰ, ਸਿੱਖ ਵੀਰ ਕਹਿੰਦੇ, ਉਹ ਭਲਿਆ, ਤੂੰ ਆਖਿਆ ਸੀ ਸਾਨੂੰ, ਵਾਸਤਾ ਦਿੱਤਾ ਸੀ ਕਿ ਮੈਨੂੰ ਸਤਿਗੁਰ ਦੇ ਚਰਨਾਂ 'ਚ ਲੈ ਜਾਓ, ਹੁਣ ਤੇਰੀ ਹਾਲਤ ਨਹੀਂ ਤੈਨੂੰ ਦਰਬਾਰ ਦੇ ਵਿੱਚ ਅੰਦਰ ਲੈ ਜਾਈਏ। ਕੱਪੜੇ 'ਚ ਬਦਬੂ ਆਉਂਦੀ ਪਈ ਸੀ, ਕੱਪੜੇ ਮੈਲੇ ਸਨ, ਗੰਦੇ ਸਨ, ਇਸ ਕਰਕੇ ਉਹ ਸਾਹਮਣੇ ਸਤਿਗੁਰ ਦਾ ਸਥਾਨ ਹੈ, ਇਸ ਜਗ੍ਹਾ ਤੋਂ ਦੀਦਾਰੇ ਹੋ ਰਹੇ ਨੇ, ਤੈਨੂੰ ਅਸੀਂ ਇੱਥੇ ਦਰਖਤ ਥੱਲੇ ਲੰਮੇ ਪਾ ਦਿੰਦੇ ਹਾਂ, ਤੂੰ ਇੱਥੇ ਹੀ ਜੋ ਅਰਦਾਸ ਕਰਨੀ, ਬੇਨਤੀ ਕਰਨੀ, ਜੋਦਰੀ ਕਰਨੀ, ਸਤਿਗੁਰ ਦੇ ਚਰਨਾਂ 'ਚ ਕਰ ਲੈ।
ਤੇ ਕਹਿੰਦੇ ਮੈਂ ਬੇਨਤੀਆਂ ਪਿਆ ਕਰਦਾ, ਹੇ ਗਰੀਬ ਨਵਾਜ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ, ਆਪ ਨੂੰ ਤਰਸ ਕੀਤਾ ਹੈ, ਜੇ ਮੈਨੂੰ ਆਪਣੇ ਚਰਨਾਂ ਵਿੱਚ ਲੈ ਕੇ ਆਇਓ ਨਾ ਮਹਾਰਾਜ ਜੀ, ਹੁਣ ਕਿਰਪਾ ਕਰੋ, ਮੇਰੇ ਤੇ ਬਖਸ਼ਿਸ਼ ਕਰੋ। ਸਤਿਗੁਰੂ ਮੇਰੇ ਤੇ ਰਹਿਮਤ ਕਰੋ, ਮੇਰੇ ਤੇ ਤਰਸ ਕਰੋ, ਮੇਰੇ ਤੇ ਬਖਸ਼ਿਸ਼ ਕਰੋ। ਸਤਸੰਗੀਓ, ਇਹ ਕਹਿੰਦੇ ਉਹ ਦਿਨ ਸੀ ਜਿਸ ਦਿਨ ਹਜੂਰ ਸਾਹਿਬ ਨਗਰ ਕੀਰਤਨ ਨਿਕਲਦਾ ਹੈ। ਤੁਹਾਨੂੰ ਪਤਾ ਜਦੋਂ ਹਜੂਰ ਸਾਹਿਬ ਨਗਰ ਕੀਰਤਨ ਨਿਕਲਦਾ ਹੈ, ਪੰਜਾਂ ਪਿਆਰਿਆਂ ਦੀ ਅਗਵਾਈ ਦੇ ਵਿੱਚ ਤੇ ਪਿੱਛੇ ਪਿੱਛੇ ਸਤਿਗੁਰੂ ਜੀ ਦੇ ਜੋ ਭਾਵਨਾ ਉਹਨਾਂ ਦੀ, ਘੋੜੇ ਵੀ ਗੁਰਮੁਖ ਹੁੰਦੇ ਨੇ, ਇੱਕ ਘੋੜੇ ਤੇ ਉਹ ਕਾਠੀ ਪਾਉਂਦੇ ਨੇ। ਸਿੱਖ ਸੰਗਤਾਂ ਭਾਵਨਾ ਬਣਾਉਂਦੀਆਂ ਨੇ ਕਿ ਸਤਿਗੁਰੂ ਇਸ ਘੋੜੇ ਤੇ ਬਿਰਾਜਮਾਨ ਨੇ, ਗਰੀਬ ਨਵਾਜ ਇਸ ਘੋੜੇ ਤੇ ਬਿਰਾਜਮਾਨ ਨੇ। ਜਿਨ੍ਹਾਂ ਦਰਸ਼ਨ ਤੁਹਾਡੇ ਤੇ ਕੀਤੇ ਨੇ ਉਹਨਾਂ ਨੂੰ ਪਤਾ ਹੈ, ਉਹ ਘੋੜਾ ਪਸੀਨੋ ਪਸੀਨੀ ਹੋਇਆ ਹੁੰਦਾ, ਪਸੀਨੋ ਪਸੀਨੀ। ਘੋੜਾ ਝੁੱਕ ਝੁੱਕ ਕੇ ਚੱਲਦਾ ਜਿਵੇਂ ਉੱਪਰ ਕੋਈ ਬੈਠਾ ਹੋਵੇ। ਤਾਂ ਭਾਵਨਾ ਵਾਲੇ ਗੁਰਮੁਖੋ ਇਹ ਕਹਿੰਦੇ ਨੇ ਸਤਿਗੁਰੂ ਗਰੀਬ ਨਵਾਜ ਅੱਜ ਵੀ ਇਸ ਘੋੜੇ ਤੇ ਬੈਠਦੇ ਨੇ। ਤੇ ਕਹਿੰਦੇ ਉਹ ਨਗਰ ਕੀਰਤਨ ਲੰਘ ਰਿਹਾ ਸੀ, ਇੰਨੇ ਨੂੰ ਮੇਰੇ ਕੰਨਾਂ 'ਚ ਇੱਕ ਆਵਾਜ਼ ਪਈ, ਕਹਿੰਦੇ ਦਰਸ਼ਨ ਕਰ ਲਓ, ਦਰਸ਼ਨ ਕਰ ਲਓ, ਨਗਰ ਕੀਰਤਨ ਆ ਰਿਹਾ ਹੈ। ਸਾਰੀ ਸੰਗਤ ਦਰਸ਼ਨ ਕਰ ਲਓ, ਨਗਰ ਕੀਰਤਨ ਆ ਰਿਹਾ ਹੈ। ਤੇ ਕਹਿੰਦੇ ਮੈਂ ਅੰਦਰ ਬੇਨਤੀ ਕੀਤੀ, ਹੇ ਕਲਗੀਆਂ ਵਾਲਿਆ, ਹੇ ਬਾਜਾਂ ਵਾਲੇ ਪ੍ਰੀਤਮਾ, ਕਿਰਪਾ ਕਰ ਮੇਰੇ ਤੇ ਵੀ, ਪਿਤਾ ਜੀ ਬਖਸ਼ਿਸ਼ ਕਰੋ। ਮੈਂ ਸੁਣਿਆ ਸੀ ਰਸਤੇ 'ਚ ਸ਼ਬਦ, ਸਤਿਗੁਰੂ ਆਇਓ ਸ਼ਰਨ ਤੁਹਾਰੀ, ਮਿਲੇ ਸੁਖ ਨਾਮ ਹਰ ਸੋਭਾ, ਚਿੰਤਾ ਲਾਹੇ ਹਮਾਰੀ। ਮਹਾਰਾਜ ਇਸ ਤੋਂ ਵੱਡੀ ਚਿੰਤਾ ਕੀ ਹੈ, ਜੇ ਲੈ ਕੇ ਕਰੋ ਕਿਰਪਾ। ਕਹਿੰਦੇ ਇੰਨੇ ਨੂੰ ਮੈਨੂੰ ਕੁਝ ਨਹੀਂ ਪਤਾ, ਮੈਂ ਬੇਨਤੀਆਂ ਪਿਆ ਕਰਦਾ ਵਾਂ, ਅੰਦਰੋਂ ਮਨ ਦੇ ਵਿੱਚ ਥੱਲੇ ਵਾਲਾ ਹਿੱਸਾ ਸਰੀਰ ਦਾ ਕੰਮ ਨਹੀਂ ਪਿਆ ਕਰਦਾ। ਕਹਿੰਦੇ ਇੰਨੇ ਨੂੰ ਕੀ ਹੈ, ਜੋ ਨਗਰ ਕੀਰਤਨ 'ਚ ਘੋੜਾ ਆ ਰਿਹਾ ਨਾ, ਬੜੀ ਸੋਹਣੀ ਕਾਠੀ ਉੱਤੇ ਪਈ ਆ, ਉਹ ਘੋੜਾ ਬੇਕਾਬੂ ਹੋ ਗਿਆ। ਸੇਵਾਦਾਰਾਂ ਕੋਲੋਂ ਛੁੱਟ ਕੇ ਕਹਿੰਦਾ ਸਿੱਧਾ ਮੇਰੇ ਵੱਲ ਆਇਆ, ਭੱਜਾ ਭੱਜਾ ਆਉਂਦਿਆਂ ਹੀ ਮੇਰੀ ਛਾਤੀ ਦੇ ਅਗਲੇ ਉਹਨੇ ਪੈਰ ਮਾਰੇ ਦੋਵੇਂ, ਫਿਰ ਮੇਰੇ ਮੱਥੇ ਤੇ ਦੋ ਪੈਰ ਮਾਰੇ, ਫਿਰ ਲੱਤਾਂ ਤੇ ਮੇਰੇ ਪੈਰ ਮਾਰੇ। ਕਹਿੰਦੇ ਇੰਨੇ ਨੂੰ ਸੇਵਾਦਾਰ ਆ ਗਏ, ਉਹਨਾਂ ਨੂੰ ਕੁਝ ਪਤਾ ਨਹੀਂ, ਮੈਨੂੰ ਵੀ ਕੋਈ ਪਤਾ ਨਹੀਂ। ਉਹ ਘੋੜੇ ਨੂੰ ਫੜ ਕੇ ਫਿਰ ਨਗਰ ਕੀਰਤਨ ਵਿੱਚ ਲੈ ਗਏ। ਸੰਗਤਾਂ ਵਾਹਿਗੁਰੂ ਵਾਹਿਗੁਰੂ ਕਰਦੇ ਆ, ਸ਼ਬਦ ਗਾਉਂਦੀਆਂ, ਨਗਰ ਕੀਰਤਨ ਮੇਰੇ ਲਾਗੋਂ ਲੰਘ ਗਿਆ ਸਾਰਾ ਹੀ। ਤੇ ਕਹਿੰਦੇ ਮੇਰੇ ਸਰੀਰ 'ਚ ਥੋੜ੍ਹੀ ਹਿਲਜੁਲ ਹੋਈ। ਕਹਿੰਦੇ ਮੈਂ ਉਦਮ ਕੀਤਾ, ਕੋਸ਼ਿਸ਼ ਕੀਤੀ ਥੋੜ੍ਹੀ ਜਿਹੀ, ਮੈਂ ਉੱਠ ਕੇ ਨਾ ਦਰਖਤ ਦੇ ਸਹਾਰੇ ਬੈਠ ਗਿਆ। ਨਾਲ ਨਾਲ ਬੇਨਤੀਆਂ ਪਿਆ ਕਰਦਾ, ਨਾਲ ਨਾਲ ਕਹਿੰਦਾ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ, ਆਖੋ ਧੰਨ ਸ੍ਰੀ ਗੁਰੂ, ਫਿਰ ਆਖੋ ਧੰਨ ਸ੍ਰੀ ਗੁਰੂ। ਤਾਰਿਆ ਜਹਾਨ ਲਹਿਆ ਅਭਿਮਾਨ, ਜਿਨੀ ਦਰਸ਼ਨ ਪਾਇਆ ਹੇ ਕਲਗੀਆਂ ਵਾਲਿਆ, ਜਿਨੀ ਤੁਧਨੋਂ ਧੰਨ ਕਿਹਾ ਤਿਨ ਜਮ ਨੇੜ ਨਾ ਆਇਆ। ਹੇ ਮੇਰੇ ਬਾਜਾਂ ਵਾਲਿਆ, ਜਿੰਨੇ ਪ੍ਰੇਮ ਦੇ ਨਾਲ ਇੱਕ ਵਾਰ ਤੈਨੂੰ ਅੰਦਰੋਂ ਧੰਨ ਕਹਿਤਾ, ਜਮਾਂ ਦੀ ਕੀ ਮਜਾਲ ਹੈ ਉਹਦੇ ਕੋਲ ਆ ਜਾਣ। ਜਿੰਨੀ ਤੁਧਨੋਂ ਧੰਨ ਕਿਹਾ ਤਿਨ ਜਮ ਨੇੜ ਨਾ ਆਇਆ। ਬੋਲੋ ਤਿਨ ਜਮ ਨੇੜ ਨਾ, ਬੋਲੋ ਤਿਨ ਜਮ ਨੇੜ ਨਾ।
ਕਹਿੰਦੇ ਮੇਰੀ ਹਿਲਜੁਲ ਹੋਈ, ਮੈਂ ਬੈਠ ਗਿਆ। ਕਿਤੇ ਸਹਿਜ ਸਹਿਜ ਕੋਸ਼ਿਸ਼ ਕੀਤੀ, ਮੈਂ ਉੱਠ ਕੇ ਖਲੋ ਗਿਆ। ਵੇਖੋ, ਸਹਿਜੇ ਰਹਿਮਤਾਂ ਬਖਸ਼ਿਸ਼ਾਂ ਵਰਤਦੀਆਂ ਨੇ। ਕਹਿੰਦੇ ਜਾ ਕੇ ਇਸ਼ਨਾਨ ਪਾਣੀ ਕੀਤਾ ਅੰਦਰ ਦਰਬਾਰ ਦੇ। ਕਹਿੰਦੇ ਮੈਂ ਰੋ ਰੋ ਕੇ ਸਤਿਗੁਰ ਦੇ ਸ਼ੁਕਰਾਨੇ ਫਿਰ ਕੀਤੇ, ਰੋ ਰੋ ਕੇ ਸ਼ੁਕਰਾਨੇ ਕੀਤੇ। ਮੈਂ ਰੋਈ ਗਿਆ, ਕੁਝ ਦਿਨ ਉੱਥੇ ਸੇਵਾ ਕੀਤੀ, ਫਿਰ ਆਪਣੇ ਮੈਂ ਨਗਰ ਵਾਪਸ ਆ ਗਿਆ। ਤੇ ਕਹਿੰਦੇ ਮੈਂ ਸੋਚਿਆ, ਜਿਸ ਗੁਰੂ ਨੇ ਕਿਰਪਾ ਕੀਤੀ ਹੈ, ਸਾਰੀ ਜ਼ਿੰਦਗੀ ਗੁਰੂ ਦੇ ਲੇਖੇ ਲਾਉਣੀ ਉਹਨੂੰ, ਪਰਿਵਾਰ ਨੂੰ ਮੈਂ ਸੱਦਣਾ ਨਹੀਂ। ਕਹਿੰਦੇ ਸਾਰੀ ਜ਼ਿੰਦਗੀ ਮੈਂ ਗੁਰੂ ਦੇ ਲੇਖੇ ਲਾਉਣੀ ਹੁਣ। ਤੇ ਕਹਿੰਦੇ ਮੈਂ ਕੁਝ ਮਾਇਆ ਸੀ, ਕੁਝ ਮਾਇਆ ਉਧਾਰੀ ਫੜੀ ਕਿਸੇ ਕੋਲੋਂ, ਇੱਕ ਬੱਸ ਪਾਈ, ਇੱਕ ਡਰਾਈਵਰ ਪਹਿਲਾਂ ਰੱਖਿਆ ਤੇ ਕੰਡਕਟਰੀ ਮੈਂ ਆਪ ਕਰਦਾ ਸਾਂ। ਕਹਿੰਦੇ ਗੁਰੂ ਨੇ ਕਿਰਪਾ ਕੀਤੀ, ਉਸ ਬੱਸ ਦੇ ਵਿੱਚ ਮੈਂ ਨਾ ਗੁਰੂ ਗੋਬਿੰਦ ਸਿੰਘ ਦਾ ਸਰੂਪ ਲਾਇਆ, ਤਸਵੀਰ ਲਾਈ। ਸਾਰੀ ਦੁਨੀਆ ਸੇ ਤੇਰੀ ਤਸਵੀਰ ਅੱਛੀ ਹੈ, ਮਿਲਾ ਤੁਝਸਾ ਮੁਰਸ਼ਿਦ ਮੇਰੀ ਤਕਦੀਰ ਅੱਛੀ ਹੈ। ਤਸਵੀਰ ਲਾਈ। ਕਹਿੰਦੇ ਗੁਰੂ ਨੇ ਬਰਕਤਾਂ ਪਾਈਆਂ, ਇੱਕ ਤੋਂ ਦੋ ਬੱਸਾਂ, ਦੋ ਤੋਂ ਚਾਰ, ਚਾਰ ਤੋਂ ਅੱਠ, ਕਰਦਿਆਂ ਕਰਦਿਆਂ ਅੱਜ ਗੁਰੂ ਜੀ ਦੀ ਕਿਰਪਾ ਦੇ ਨਾਲ ਸਾਰੇ ਰੀਵੇ ਜ਼ਿਲ੍ਹੇ ਦੇ ਵਿੱਚ 100 ਬੱਸਾਂ ਮੇਰੀਆਂ ਚੱਲਦੀਆਂ ਨੇ। ਤੇ ਨਾਲ ਨਾਲ ਅੱਖਾਂ 'ਚ ਅੱਥਰੂ ਨੇ, ਹਰਭਜਨ ਸਿੰਘ ਸੋਢੀ ਦੀ ਅੱਖਾਂ 'ਚ ਵੀ ਅੱਥਰੂ ਨੇ, ਹੰਝੂ ਨੇ। ਤੇ ਬੈਰਾਗ ਦੇ ਵਿੱਚ ਹਰਭਜਨ ਸਿੰਘ ਸੋਢੀ ਜੀ ਕਹਿੰਦੇ ਪਤਾ ਲੱਗ ਗਿਆ, ਮੈਂ ਸਮਝ ਗਿਆ, ਗੁਰੂ ਗੋਬਿੰਦ ਸਿੰਘ ਨੇ ਤੁਹਾਡੇ ਤੇ ਕਿਰਪਾ ਕੀਤੀ, ਤੁਸੀਂ ਗੁਰੂ ਗੋਬਿੰਦ ਸਿੰਘ ਦਾ ਸਰੂਪ ਇਸ ਕਰਕੇ ਲਾਉਂਦੇ ਜੇ ਬੱਸ ਦੇ ਵਿੱਚ। ਪਰ ਇੱਕ ਅਖੀਰਲੀ ਬੇਨਤੀ ਹੈ ਤੁਹਾਡੇ ਚਰਨਾਂ ਦੇ ਵਿੱਚ ਹਾਜੀ ਜੀ, ਇੱਕ ਬੇਨਤੀ ਹੋਰ ਆ ਵੀ ਹੁਣ ਕੀ ਕਹਿਣਾ, ਸਭ ਕੁਝ ਤੁਹਾਨੂੰ ਮੈਂ ਦੱਸ ਦਿੱਤਾ, ਵੀ ਅਖੀਰਲੀ ਬੇਨਤੀ ਹੈ, ਮੈਨੂੰ ਇਹ ਦੱਸੋ, ਕਲਗੀਧਰ ਪ੍ਰੀਤਮ ਦੀਆਂ ਹੋਰ ਵੀ ਕਿੰਨੀਆਂ ਤਸਵੀਰਾਂ ਨੇ, ਹੋਰ ਵੀ ਕਿੰਨੀਆਂ ਫੋਟੋਆਂ ਨੇ, ਪਰ ਤੁਸੀਂ ਘੋੜੇ ਵਾਲਾ ਸਰੂਪ ਕਿਉਂ ਲਗਾਉਂਦੇ ਹੋ? ਤੇ ਉਸ ਵੇਲੇ ਹਾਜੀ ਜੀ ਹੋਰ ਉੱਚੀ ਉੱਚੀ ਰੋਣ ਲੱਗ ਪਏ। ਕਹਿੰਦੇ ਸਰਦਾਰ ਜੀ, ਸਰਦਾਰ ਜੀ, ਕਿਰਪਾ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕੀਤੀ ਆ, ਕਿਰਪਾ ਮੇਰੇ ਪ੍ਰੀਤਮ ਕਲਗੀਧਰ ਪ੍ਰੀਤਮ ਜੀ ਦੀ ਹੋਈ ਆ, ਪਰ ਹੋਈ ਉਹਨਾਂ ਦੇ ਘੋੜੇ ਰਾਹੀਂ ਆ। ਜਿਹਦੇ ਰਾਹੀਂ ਕਿਰਪਾ ਹੋਈ ਹੋਵੇ, ਜੋ ਵਿਚੋਲਾ ਹੋਵੇ, ਉਹਨੂੰ ਵੀ ਕਦੀ ਨਹੀਂ ਭੁੱਲਣਾ ਚਾਹੀਦਾ। ਹੇ ਸਰਦਾਰ ਜੀ, ਮੈਂ ਅਕਿਰਤ ਘਰ ਨਹੀਂ ਕਿ ਘੋੜੇ ਨੂੰ ਭੁੱਲ ਜਾਵਾਂ। ਇਸ ਕਰਕੇ ਹਰ ਬੱਸ ਦੇ ਵਿੱਚ ਗੁਰੂ ਗੋਬਿੰਦ ਸਿੰਘ ਦਾ ਸਰੂਪ ਘੋੜੇ ਵਾਲਾ ਲਗਾਉਣਾ ਹੈ, ਕਿਉਂ ਕਿਰਪਾ ਸਤਿਗੁਰ ਦੇ ਘੋੜੇ ਰਾਹੀਂ ਹੋਈ ਹੈ।